ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਜੇਕਰ ਤੁਹਾਨੂੰ ਕੋਈ ਨਵੇਂ ਨਵੇਂ ਟਰੈਕਟਰ ਵਧੀਆ ਵਧੀਆ ਸਸਤੇ ਜਿਹੇ ਰੇਟਾਂ ਦੇ ਟਰੈਕਟਰ ਟਰਾਲੇ ਚਾਹੀਦੇ ਤਾਂ ਆਪਣੇ ਚੈਨਲ ਨੂੰ ਜਰੂਰ ਫੋਲੋ ਕਰ ਲਓ। Guri deepgarh ਨਾਂ ਆਪਣੇ ਪੇਜ ਦਾ, ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ, ਐਡ ਕਰਾਉਣ ਲਈ ਸੰਪਰਕ ਕਰ ਸਕਦੇ ਹੋ। ਅੱਜ ਬਾਈ ਜੀ ਆਪਾਂ ਖੜੇ ਹਾਂ ਸਹਿਣੇ, ਵੀਰ ਦੀ ਲੋਕੇਸ਼ਨ ਚੈੱਕ ਕਰ ਲਓ, ਨਹਿਰ ਦੇ ਕੋਲੇ ਵੀਰ ਦਾ ਘਰ ਆ। ਅੱਜ ਵੀਰ ਕੋਲੇ ਟਰੈਕਟਰ ਹੈਗਾ ਛੇ ਟਰੈਕਟਰ ਆ ਵੀਰ ਕੋਲੇ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਸਾਰੇ ਲੱਗ ਰਹੇ ਆ। ਬਾਕੀ ਆਪਾਂ ਵੀਰ ਤੋਂ ਸਾਰੀ ਡਿਟੇਲ ਲੈਨੇ ਆ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਮੋਬਾਈਲ ਨੰਬਰ ਤੇ ਲੋਕੇਸ਼ਨ ਦੱਸ ਦਿਓ।
ਵੀਰੇ ਮੋਬਾਈਲ ਨੰਬਰ ਹੈ ਨੜਿੰਨਵੇਂ ਇੱਕ ਸੰਤਾਲੀ ਅਠੱਤਰ ਸੱਤ ਇਕਤਾਲੀ।
ਨੜਿੰਨਵੇਂ ਇੱਕ ਸੰਤਾਲੀ ਅਠੱਤਰ ਸੱਤ ਇਕਤਾਲੀ ਇਕਤਾਲੀ ਹੈ ਨਾ ਵੀਰੇ?
ਹਾਂ, ਤੇ ਅਠਾਨਵੇਂ ਸੱਤ ਸਤੱਤਰ ਪਝੱਤਰ ਜ਼ੀਰੋ ਨੱਬੇ।
ਇਹ ਵੀ ਆਪਣੀ ਆ।
ਹਾਂਜੀ।
ਅਠਾਨਵੇਂ ਸੱਤ ਸੌ ਸਤੱਤਰ ਪਝੱਤਰ ਜ਼ੀਰੋ ਨੱਬੇ ਵੀਰ ਦਾ ਮੋਬਾਈਲ ਨੰਬਰ, ਇੱਕ ਵਾਰੀ ਚੈੱਕ ਕਰਵਾ ਦੇ।
ਔਲਖ ਟਰੈਕਟਰ ਸੇਲ ਪਰਚੇਜ, ਨੇੜੇ ਨਹਿਰ ਵਾਲਾ ਅੱਡਾ, ਭਦੌੜ ਰੋਡ।
ਠੀਕ ਹੈ, ਔਲਖ ਟਰੈਕਟਰ ਸੇਲ ਪਰਚੇਜ, ਠੀਕ ਹੈ, ਭਦੌੜ ਰੋਡ ਤੇ ਵੀਰ ਦਾ ਘਰ ਆ, ਸਾਹਮਣੇ ਹੀ ਆ, ਵੱਡੇ ਰੋਡ ਦੇ ਉੱਤੇ ਹੀ ਆ।
ਹਾਂ, ਪਿੰਡ ਸਹਿਣਾ ਹੈ। ਹਾਂਜੀ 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 ਬਾਈ।
ਤੇ ਅੱਜ ਵੀਰ ਕੋਲੇ ਛੇ ਟਰੈਕਟਰ ਆ। ਵੀਰੇ, ਛੇ ਟਰੈਕਟਰ ਹੀ ਸੇਲ ਆ ਨਾ?
ਹਾਂਜੀ ਹਾਂਜੀ ਵੀਰੇ।
ਠੀਕ ਆ। ਪਹਿਲੇ ਗੱਲਬਾਤ ਕਰਦੇ ਆ ਸਵਰਾਜ ਅੱਠ ਸੌ ਪਚਵੰਜਾ ਬਾਰੇ।
ਹਾਂਜੀ।
ਤੇ ਬਾਈ ਜੀ, ਇਹਦਾ ਮਾਡਲ ਵਗੈਰਾ?
ਇਹ ਦੋ ਹਜ਼ਾਰ ਤੇਈ ਮਾਡਲ ਆ ਵੀਰੇ, ਸਾਢੇ ਚਾਰ ਸੌ ਘੰਟਾ ਚੱਲਿਆ ਹੋਇਆ, ਸਿਰਫ ਸਾਢੇ ਚਾਰ ਸੌ।
ਠੀਕ ਹੈ, ਦੋ ਹਜ਼ਾਰ ਤੇਈ ਮਾਡਲ ਆ, ਸਿਰਫ ਹੀ ਸਾਢੇ ਚਾਰ ਸਾਢੇ ਚਾਰ ਸੌ ਘੰਟਾ ਟਰੈਕਟਰ ਚੱਲਿਆ, ਨਗੀਨਾ ਪੀਸ ਆ ਟਰੈਕਟਰ।
ਤਿੰਨ ਸਪੀਡ ਆ।
ਠੀਕ ਆ, ਤਿੰਨ ਸਪੀਡਾਂ ਚ ਬਾਈ।
ਹਾਂਜੀ, ਨਾਲ ਦੇ ਟਾਇਰ ਆ ਜੀ ਦੇਖੋ।
ਠੀਕ ਆ, ਨਾਲ ਦੇ ਟਾਇਰ ਆ, ਰੰਗ ਪੇਂਟ ਪੱਖੋਂ ਬਾਈ ਸਾਫ ਲੱਗ ਰਿਹਾ ਓਰੀਜਨਲ ਆ।
ਹਾਂਜੀ ਬਾਈ, ਸਾਰਾ ਓਰੀਜਨਲ ਆ, ਜਮਾ ਨਵਾਂ ਟਰੈਕਟਰ ਆ।
ਠੀਕ ਆ, ਨਵਾਂ ਟਰੈਕਟਰ ਆ ਬਿਲਕੁਲ, ਤੇ ਨਾਲ ਦੇ ਟਾਇਰ ਆ। ਚੱਲਿਆ ਕਿੰਨਾ ਕੁ ਬਾਈ ਟਰੈਕਟਰ?
ਸਾਢੇ ਚਾਰ ਸੌ ਘੰਟਾ ਚੱਲਿਆ ਹੋਇਆ ਬਈ।
ਸਿਰਫ ਹੀ ਸਿਰਫ ਸਾਢੇ ਚਾਰ ਸੌ ਘੰਟਾ ਚੱਲਿਆ ਟਰੈਕਟਰ ਤੁਹਾਡੇ ਲਈ ਲੈ ਕੇ ਆਏ ਆਪਾਂ।
ਹਾਂਜੀ, ਸਿਰਫ ਸਾਢੇ ਚਾਰ ਸੌ।
ਬਾਈ ਰੇਟ ਦਾ?
ਇਹ ਸੱਤ ਲੱਖ ਪੰਦਰਾਂ ਹਜ਼ਾਰ ਜੀ।
ਸੱਤ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਮੌਕੇ ਤੇ ਵੀ ਵਧੀਆ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਆਜੋ ਬਾਈ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਨੌ ਸੌ ਤਰੇਹਠ ਅੱਗੇ ਅਸੀਂ।
ਨੌ ਸੌ ਤਰੇਹਠ। ਹਾਂਜੀ, ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ, ਨੰਬਰ ਪੰਜਾਬ ਜੀ।
ਤੇ ਬਾਈ ਜੀ ਇਹਦਾ ਮਾਡਲ ਵਗੈਰਾ? ਦੋ ਹਜ਼ਾਰ ਇੱਕੀ ਮਾਡਲ, ਨੰਬਰ ਪੰਜਾਬ।
ਟਰੈਕਟਰ ਸਾਰੇ ਪੰਜਾਬ ਨੰਬਰ ਨੇ ਆਪਣੇ ਕੋਲੇ।
ਸਾਰੇ ਟਰੈਕਟਰ ਵੀ ਸਾਰੇ ਨੰਬਰ ਪੰਜਾਬ ਨੰਬਰ ਹੀ ਹੁੰਦਾ ਵੀਰ ਕੋਲ ਟਰੈਕਟਰ ਸਾਰੇ ਲਗਭਗ ਹੈ ਵੀ ਸੋਹਣੇ ਹੀ ਆ ਟਰੈਕਟਰ ਸਾਰੇ।
ਹਾਂ, ਇਹਦੇ ਟਾਇਰ ਵੀਰੇ ਨਾਲ ਦੇ ਹੈਗੇ ਪਚਾਸੀ ਪੈਸੇ।
ਠੀਕ ਆ ਬਾਈ ਜੀ, ਇਹਦੇ ਟਾਇਰ ਵਗੈਰਾ? ਠੀਕ ਆ, ਪਚਾਸੀ ਪੈਸੇ ਟਰੈਕਟਰ ਦੇ ਨਾਲ ਦੇ ਟਾਇਰ ਆ।
ਹਾਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਵੀਰੇ, ਜਮਾ ਨਵਾਂ ਟਰੈਕਟਰ, ਕਾਗਜ਼ਾਂ ਪੱਤਰਾਂ ਦੀ ਵੀਰੇ ਸਾਰੇ ਕੋਲ ਆਪਣੀ ਜ਼ਿੰਮੇਵਾਰੀ ਹੈ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਬਾਈ, ਕਾਗਜ਼ਾਂ ਕਾਗਜ਼ਾਂ ਪੱਤਰਾਂ ਦੀ? ਠੀਕ ਆ। ਤੇ ਬਾਈ ਜੀ ਇਹਦਾ ਰੇਟ?
ਹਾਂ, ਇਹਦਾ ਰੇਟ ਹੈਗਾ ਛੇ ਲੱਖ ਤੇ ਸੱਠ ਹਜ਼ਾਰ ਰੁਪਏ,
ਛੇ ਲੱਖ ਸੱਠ ਹਜ਼ਾਰ ਰੁਪਏ ਤੁਹਾਨੂੰ ਸਵਰਾਜ ਨੌ ਸੌ ਤਰੇਹਠ ਦੇ ਮਾਲਕ ਬਣਾ ਦੇਣਾ, ਮੌਕੇ ਤੇ ਮਾਨਤਾਨ ਵੀਰੇ।
ਮਾਨਤਨ ਹੋ ਜਾਊਗਾ ਵੀਰੇ।
ਤੇ ਕੋਈ ਚੱਲਿਆ ਵਾ ਕਿੰਨਾ ਕੁ ਟਰੈਕਟਰ ਇਹ?
ਇਹ ਚੱਲੇ ਸੱਤ ਅੱਠ ਸੌ ਘੰਟਾ।
ਸਿਰਫ ਹੀ ਸਿਰਫ ਸੱਤ ਅੱਠ ਸੌ ਘੰਟਾ ਟਰੈਕਟਰ ਚੱਲਿਆ ਵਾ, ਬਹੁਤ ਜ਼ਿਆਦਾ ਘੱਟ ਚੱਲੇ ਵਾ ਟਰੈਕਟਰ ਆ ਵੀਰ ਕੋਲੇ, ਨਵੀਂ ਆ ਟਰੈਕਟਰ।
ਹਾਂਜੀ,
ਬਾਈ ਜੀ ਆਹ ਸਵਰਾਜ ਅੱਠ ਸੌ ਪਚਵੰਜਾ ਕੀ ਮਾਡਲ ਆ?
ਇਹ ਦੋ ਹਜ਼ਾਰ ਵੀਹ ਮਾਡਲ ਆ ਵੀਰੇ, ਨਾ ਨੰਬਰ ਪੰਜਾਬ ਆ, ਨਾਲ ਦੇ ਟਾਇਰ ਨੇ ਵੀਰੇ ਅੱਧੇ।
ਦੋ ਹਜ਼ਾਰ ਵੀਹ ਮਾਡਲ ਆ, ਨੰਬਰ ਪੰਜਾਬ ਹੈ ਨਾ? ਠੀਕ ਹੈ, ਨਾਲ ਦੇ ਟਾਇਰ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਬਾਈ।
ਹਾਂ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਸਾਰਾ ਓਰੀਜਨਲ ਆ, ਪੰਜਾਬ ਨੰਬਰ, ਫਸਟ ਕੁਆਲਿਟੀ ਆ।
ਠੀਕ, ਪਹਿਲੇ ਨਾਮ ਆ ਬਾਈ, ਪਹਿਲੇ ਨਾਮ ਦਾ ਟਰੈਕਟਰ ਤੁਹਾਡੇ ਲਈ ਲੈ ਕੇ ਆਂਦਾ ਵੀਰ ਨੇ, ਪੂਰੀ ਫੁੱਲ ਗਾਰੰਟੀ ਵਾਲੇ ਟਰੈਕਟਰ ਆ ਸਾਰੇ ਟਰੈਕਟਰ ਹੀ।
ਪਹਿਲੇ ਨਾਲ
ਤੇ ਆ ਮਾਰ ਵੀਰੇ ਟੈਂਕੀ ਹੈ ਤੇ, ਠੀਕ ਆ, ਟੈਂਕੀ ਵਾਲਾ ਬੰਪਰ ਨਾਲ ਦੇਣਾ।
ਆ ਟੈਂਕੀ ਵਾਲਾ ਬੰਪਰ ਲੱਗਿਆ ਵੀਰੇ। ਹਾਂਜੀ, ਪੰਜ ਲੱਖ ਅੱਸੀ ਹਜ਼ਾਰ
ਤੇ ਬਾਈ ਜੀ ਇਹਦਾ ਰੇਟ? ਪੰਜ ਲੱਖ ਤੇ ਅੱਸੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਮੌਕੇ ਤੇ ਮਾਨਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ।
ਮਾਨ ਹੋ ਜੂ। ਹਾਂਜੀ ਹਾਂਜੀ, ਆਹ ਦੋ ਹਜ਼ਾਰ ਇੱਕੀ ਮਾਡਲ ਆ ਵੀਰੇ।
ਸਰ ਉੱਚੇ ਮਾਡਲ ਦਾ ਟਰੈਕਟਰ ਹੈ ਨਾ ਬਾਈ? ਠੀਕ ਆ, ਦੋ ਹਜ਼ਾਰ ਇੱਕੀ ਮਾਡਲ ਆ, ਸਵਰਾਜ ਅੱਠ ਸੌ ਪਚਵੰਜਾ, ਪੰਜਾਬ ਨੰਬਰ ਆ।
ਹਾਂਜੀ, ਨਾਲ ਦੇ ਟਾਇਰ ਅੱਸੀ ਸੀ ਪੰਜਾਬ ਰਾ, ਨਾਲ ਦੇ ਟਾਇਰ ਅੱਸੀ ਪੈਸੇ, ਫਸਟ ਕੁਆਲਿਟੀ।
ਇਹਦੇ ਵੀ ਨਾਲ ਦੇ ਟਾਇਰ ਆ ਬਾਈ, ਅੱਸੀ ਪੈਸੇ ਟਾਇਰ ਆ, ਪਹਿਲੇ ਨਾਮ ਦਾ ਹੀ ਇਹ ਟਰੈਕਟਰ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋ ਨਾ ਬਾਈ।
ਹਾਂਜੀ ਹਾਂਜੀ ਹਾਂਜੀ, ਛੇ ਲੱਖ ਦਸ ਹਜ਼ਾਰ ਰੁਪਇਆ
ਤੇ ਰੇਟ ਬਾਈ ਇਹਦਾ? ਠੀਕ ਆ, ਛੇ ਲੱਖ ਦਸ ਹਜ਼ਾਰ ਰੁਪਏ ਇਹਦੀ ਡਿਮਾਂਡ ਆ, ਮੌਕੇ ਤੇ ਮਾਨਤਾਨ ਬਾਈ ਇਹ ਚੋਂ ਇਹ ਚੋਂ ਵੀ ਮਾਨਤਾਨ ਵੀਰ ਕਹਿੰਦਾ ਆਪਾਂ ਕਰਾਂਗੇ।
ਜੀ ਹੋ ਜਾਊਗਾ ਵੀਰੇ।
ਛੇ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ, ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਵੀਰੇ।
ਤੇ ਇੱਕ ਆਹ ਖੜਾ ਸਵਰਾਜ ਅੱਠ ਸੌ ਪਚਵੰਜਾ, ਗਿਆਰਾਂ ਮਾਡਲ ਆ, ਪਰ ਲੱਗ ਐਂ ਰਿਹਾ ਵੀ ਜਿਵੇਂ ਵੀਹ ਇੱਕੀ ਮਾਡਲ ਹੁੰਦਾ ਟਰੈਕਟਰ, ਇਹ ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ ਵੀਰ ਕੋਲ।
ਹਾਂਜੀ, ਟਰੈਕਟਰ ਨਵਾਂ ਵੀਰੇ। ਹਾਂ, ਇਹ ਵੀ।
ਇਹਦੇ ਟਾਇਰ ਵਗੈਰਾ ਬਾਈ ਕਿੰਨੇ ਕਾ?
ਹਾਂਜੀ, ਇਹਦੇ ਟਾਇਰ ਵੀਰੇ ਅੱਧੇ ਨੇ ਚਾਰੋਂ।
ਠੀਕ ਆ, ਪੰਜਾਬ
ਟਰੈਕਟਰ ਸਾਰਾ ਓਰੀਜਨਲ ਹੈਗਾ, ਰਿਵਰਸ ਪੀਟੀਓ ਦੇ ਵਿੱਚ ਹੈਗਾ।
ਰਿਵਰਸ ਪੀਟੀਓ, ਪੰਜਾਹ ਪਚਵੰਜਾ ਪੈਸੇ ਟਾਇਰ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਹਾਂ ਹਾਂਜੀ ਹਾਂਜੀ ਇੰਜਨ ਗੇਅਰ ਦੀ ਫੁੱਲ ਗਾਰੰਟੀ, ਬਾਹ ਕੇ ਲਿਆ ਦੋ ਵੀਰੇ।
ਬਾਕੀ ਠੀਕ ਹੈ, ਬਾਕੀ ਲਿਜਾ ਸਕਦੇ ਨਾ।
ਹਾਂਜੀ ਹਾਂਜੀ ਤਿੰਨ ਲੱਖ ਸੱਠ ਹਜ਼ਾਰ ਰੁਪਏ
ਤੇ ਰੇਟ ਬਾਈ ਇਹਦਾ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਆ, ਮੌਕੇ ਤੇ ਮਾਨਤਾਨ ਵੀਰ ਕਹਿੰਦਾ ਭਾਈ ਚੋਂ ਵੀ ਕਰਾਂਗੇ ਤੁਹਾਡਾ।
ਇਹ ਚ ਵੀ ਹੋ ਜਾਊ। ਹਾਂਜੀ,
ਠੀਕ ਹੈ, ਜਾਇਜ਼ ਜਿਹਾ ਰੇਟ ਆ ਬਾਈ ਦੇ ਰੱਖੇ ਵੇ। ਇੱਕ ਆਹ ਖੜਾ ਆ ਪੁਰਾਣਾ ਸੋਨਾ ਹੀ ਖੜੇ ਆ ਬਾਈ ਕੋਲੇ, ਸੋਨਾਲੀਕਾ ਸੱਤ ਸੌ ਪੰਤਾਲੀ।
ਡਬਲ ਕਲੱਚ ਹੈ ਵੀਰੇ।
ਠੀਕ ਹੈ, ਡਬਲ ਕਲਚ ਆ ਬਾਈ।
ਹਾਂਜੀ, ਮਾਡਲ ਦੋ ਹਜ਼ਾਰ ਇੱਕ ਆ, ਟਾਇਰ ਹੈਗੇ ਸੱਤਰ ਪੈਸੇ ਜੀ,
ਠੀਕ ਹੈ, ਡਬਲ ਕਲਚ ਮਾਡਲ ਬਾਈ, ਸੱਤਰ ਪੈਸੇ ਟਾਇਰ ਆ, ਦੋ ਹਜ਼ਾਰ ਇੱਕ ਮਾਡਲ ਆ, ਪੰਜਾਬ ਨੰਬਰ ਦਾ ਟਰੈਕਟਰ ਆ, ਇੰਜਨ ਗੇਅਰ ਦੀ।
ਪੰਜਾਬ ਨੰਬਰ ਆ, ਪੂਰਾ ਬਾਗੇ ਗਾਰੰਟੀ ਤੇ ਚੈੱਕ ਕਰਕੇ ਲਿਜਾ ਸਕਦਾ ਯਾਰ।
ਠੀਕ ਹੈ, ਤੇ ਬਾਈ ਰੇਟ
ਇੱਕ ਲੱਖ ਪਝੱਤਰ ਹਜ਼ਾਰ ਰੁਪਏ।
ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਇਹਦਾ ਮਿੱਟੀ ਜੀ ਪਈ ਵੀ ਆ, ਸੜਕ ਤੇ ਖੜੇ ਕਰਕੇ ਮਿੱਟੀ ਜੀ ਪਈ ਆ, ਟਰੈਕਟਰ ਸਾਰੇ ਸੋਹਣੇ ਹੀ ਆ ਵੀਰ ਕੋਲੇ।
ਹਾਂਜੀ ਹਾਂਜੀ ਹਾਂਜੀ
ਤੇ ਇੰਜਨ ਗੇਅਰ ਦੀ ਸਾਰੇ ਟਰੈਕਟਰਾਂ ਦੀ ਫੁੱਲ ਗਾਰੰਟੀ ਆ। ਬਾਕੀ ਕਾਗਜ਼ਾਂ ਪੱਤਰਾਂ ਦੀ ਬਾਈ ਫੁੱਲ ਗਾਰੰਟੀ।
ਵੀਰੇ, ਕਾਗਜ਼ਾਂ ਪੱਤਰ ਦੀ ਫੁੱਲ ਗਾਰੰਟੀ, ਜੇ ਕਿਸੇ ਨੇ ਲੋਨ ਕਰਵਾਉਣਾ ਹੋਵੇ ਉਹ ਵੀ ਆਪਾਂ ਕਰਵਾ ਕੇ ਦੇ ਦਾਂਗੇ।
ਤੇ ਲੋਨ ਬਾਈ ਕਿੰਨੇ ਟਰੈਕਟਰ ਦੇ ਮਾਡਲ ਦੇ ਉੱਤੇ ਹੋਊ?
ਮਾਡਲ ਬਈ ਤੇਰਾਂ ਵੱਲ ਉੱਤੇ।
ਤੇਰਾਂ ਮਾਡਲ ਦੇ ਉੱਤੇ ਲੋਨ, ਤੇਰਾਂ ਮਾਡਲ ਦਾ ਹੋ ਜੂ ਲੋਨ ਨਾ।
ਹਾਂਜੀ ਹਾਂਜੀ ਹਾਂਜੀ
ਜਿਹੜੇ ਵੀਰ ਕਹਿੰਦਾ ਵੀ ਤੇਰਾਂ ਮਾਡਲ ਦੇ ਉੱਤੇ ਲੋਨ ਵੀ ਕਰਵਾ ਦੇਣਗੇ। ਤੇ ਬਾਕੀ ਨਗਦ ਕੈਸ਼ ਵੀ ਸਾਰੇ ਟਰੈਕਟਰ ਵਧੀਆ ਓਰੀਜਨਲ ਆ ਗਏ, ਪੂਰੀ ਫੁੱਲ ਗਾਰੰਟੀ ਵਾਲੇ ਆ, ਕਾਗਜ਼ ਪੱਤਰ ਸਾਰੇ ਓਕੇ ਆ ਨਾ ਬਾਈ?
ਸਾਰੇ ਓਕੇ ਵੇਖ ਨੇ ਵਿੱਚ ਨਾ ਵੀਰੇ ਦੇ ਖਰਚਾ ਅਗਲੇ ਦਾ ਨਾ ਕਰਵਾ ਕੇ ਦੇ ਦਾਂਗੇ।
ਬਾਈ ਨਾ ਕਰਵਾ ਕੇ ਦੇਵੋਗੇ?
ਜੇ ਕਿਸੇ ਨੇ
ਠੀਕ ਹੈ, ਵੀਰ ਕਹਿੰਦੇ ਤਸੱਲੀ ਲਈ ਨਾ ਫੁੱਲ ਅਸੀਂ ਨਾ ਕਰਵਾ ਕੇ ਦੇਵਾਂਗੇ, ਖਰਚਾ ਅਗਲੇ ਦਾ। ਤੇ ਬਾਕੀ ਟਰੈਕਟਰਾਂ ਦੀ ਫੁੱਲ ਗਾਰੰਟੀ ਹੈ, ਬਾਕੀ ਤਸੱਲੀ ਕਰਕੇ ਲੈ ਜਾ ਸਕਦੇ
ਬਾਗੇ ਤਸੱਲੀ ਕਰਕੇ ਲਿਜਾ ਸਕਦਾ, ਲੋਨ ਵਗੈਰਾ ਕਰਾ ਕੇ ਦੇਵਾਂ। ਜੇ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਉਹ ਵੀ ਕੱਟ ਲਾਂਗੇ, ਜੇ ਕਿਸੇ ਨੇ ਵੇਚਣਾ ਆਪਾਂ ਖਰੀਦ ਵੀ ਕਰ ਲਾਂਗੇ।
ਉਹ ਵੀ। ਠੀਕ ਠੀਕ ਹੈ, ਵੀਰ ਕਹਿੰਦੇ ਜੇ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਉਹ ਵੀ ਕੱਟ ਲੈਣਗੇ, ਜੇ ਕਿਸੇ ਨੇ ਵੈਸੇ ਵੇਚਣਾ ਉਹ ਵੀ ਲੈ ਲੈਂਦੇ ਟਰੈਕਟਰ। ਔਲਖ ਟਰੈਕਟਰ ਪਰਚੇਜ ਵੀਰ ਦਾ ਪੇਜ ਆ, ਫਾਰਮ ਦਾ ਨਾਂ ਗਾ ਸਹਿਣੇ ਨਹਿਰ ਕੋਲ ਵੀਰ ਦੇ ਘਰ ਆ। ਬਾਕੀ ਆਪਾਂ ਮੋਬਾਈਲ ਨੰਬਰ ਦੱਸਿਆ, ਉਸ ਤੇ ਸੰਪਰਕ ਕਰ ਸਕਦੇ ਹੋ। ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਫੋਲੋ ਕਰ ਲਓ। ਧੰਨਵਾਦ ਬਾਈ ਜੀ।